ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰਦੀ ਦਾ ਮੌਸਮ ਹੋਵੇ ਤੇ ਕੱਚੀ ਹਲਦੀ ਦੀ ਸਬਜ਼ੀ ਹੋਵੇ, ਫਿਰ ਮਜ਼ਾ ਹੀ ਆ ਜਾਂਦਾ। ਪਰ ਬਹੁਤੇ ਲੋਕ ਇਹ ਸਬਜ਼ੀ ਪਸੰਦ ਨਹੀਂ ਕਰਦੇ, ਕਿਉਂਕਿ ਇਹ ਥੋੜ੍ਹੀ ਜਿਹੀ ਤਿੱਖੀ ਹੁੰਦੀ ਹੈ, ਖਾਣ ਵਿੱਚ ਮੁਸ਼ਕਲ ਹੁੰਦੀ ਹੈ। ਪਰ ਜੇ ਤੁਸੀਂ ਥੋੜ੍ਹੀਆਂ ਜਿਹੀਆਂ ਗੱਲਾਂ ਦਾ ਧਿਆਨ ਰੱਖ ਲਿਆ, ਜੇ ਇਹ ਸਾਰਾ ਤਰੀਕਾ ਤੁਸੀਂ ਅਪਣਾਇਆ, ਤਾਂ ਸਬਜ਼ੀ ਇੰਨੀ ਜ਼ਿਆਦਾ ਟੇਸਟੀ ਬਣੂਗੀ ਕਿ ਤੁਹਾਨੂੰ ਪਤਾ ਵੀ ਨਹੀਂ ਚੱਲਣਾ ਕਿ ਤੁਸੀਂ ਕੱਚੀ ਹਲਦੀ ਦੀ ਸਬਜ਼ੀ ਹੈ ਜਿਹੜੀ ਉਹ ਖਾ ਰਹੇ ਹੋ। ਅੱਜ ਸਵੇਰ ਸਵੇਰ ਦੇ ਟਾਈਮ ਵਿੱਚ ਸੋਨੀ ਸਾਹਿਬ ਲੈ ਕੇ ਆਏ ਹਲਦੀ ਤੇ ਕਹਿੰਦੇ ਇਹਦੀ ਸਬਜ਼ੀ ਬਣਾਓ ਵਧੀਆ ਜੀ। ਤੇ ਆਪਾਂ ਕਿਹਾ ਵੀ ਆਪਾਂ ਵੀ ਕੋਈ ਕਸਰ ਨਹੀਂ ਛੱਡਦੇ, ਤਾਂ ਆਪਾਂ ਇੱਕ ਚਮਚ ਲੈ ਲਿਆ ਜੀ ਦੇਸੀ ਘਿਓ ਦਾ ਤੇ ਉਹਦੇ ਵਿੱਚ ਥੋੜ੍ਹੇ ਜਿਹੇ ਪਾਏ ਕਾਜੂ ਤੇ ਦੋ ਚਾਰ ਬਦਾਮਾਂ ਨੂੰ ਆਪਾਂ ਵਿਚਕਾਰੋਂ ਕੱਟ ਲਿਆ। ਦੇਸੀ ਘਿਓ ਦੇ ਵਿੱਚ ਹੀ ਇਹ ਸਬਜ਼ੀ ਬਣੂਗੀ। ਇਹਨਾਂ ਗੱਲਾਂ ਦਾ ਤੁਸੀਂ ਧਿਆਨ ਹੈ ਜਿਹੜਾ ਜ਼ਰੂਰ ਰੱਖਿਓ, ਕਿਉਂਕਿ ਇਹਦੇ ਵਿੱਚ ਤੇਲ ਵਗੈਰਾ ਬਿਲਕੁਲ ਨਾ ਵਰਤਿਓ। ਹਲਕਾ ਜਿਹਾ ਕਾਜੂਆਂ ਨੂੰ ਤੇ ਬਦਾਮਾਂ ਨੂੰ ਆਪਾਂ ਰੋਸਟ ਕਰ ਲਿਆ। ਜਦੋਂ ਹੀ ਇਹਨਾਂ ਨੇ ਆਪਣਾ ਕਲਰ ਚੇਂਜ ਕਰ ਲਿਆ, ਥੋੜ੍ਹੀ ਜਿਹੀ ਵਧੀਆ ਜਿਹੀ ਖੁਸ਼ਬੂ ਦੇਣਗੇ, ਨਾਲ ਦੀ ਨਾਲ ਬਾਹਰ ਕੱਢ ਲਿਓ। ਉਸ ਤੋਂ ਬਾਅਦ ਉਸੇ ਘਿਓ ਦੇ ਵਿੱਚ ਪਾਇਓ ਜੀ ਤੁਸੀਂ ਆਪਣੀ ਗ੍ਰੇਟ ਕੀਤੀ ਹੋਈ ਹਲਦੀ। ਹੌਲੀ ਹੌਲੀ ਮਿਕਸ ਕਰਦੇ ਜਾਇਓ, ਗੈਸ ਦੀ ਫਲੇਮ ਹੈ ਜਿਹੜੀ ਬਿਲਕੁਲ ਸਲੋ ਰੱਖਿਓ। ਉਸ ਤੋਂ ਬਾਅਦ ਆਪਾਂ ਇੱਕ ਚਮਚੇ ਦੇ ਵਿੱਚ ਦੇਸੀ ਘਿਓ ਦਾ ਹੋਰ ਪਾ ਦਾਂਗੇ, ਮੈਨੂੰ ਥੋੜ੍ਹਾ ਜਿਹਾ ਘੱਟ ਲੱਗਿਆ। ਪਰ ਇੱਥੇ ਤੁਸੀਂ ਕਈ ਗੱਲਾਂ ਦਾ ਧਿਆਨ ਰੱਖਣਾ ਹੈ। ਜਦੋਂ ਵੀ ਤੁਸੀਂ ਇਹਨੂੰ ਪਕਾਉਣਾ ਹੈ, ਸਲੋ ਫਲੇਮ ਤੇ ਪਕਾਉਣਾ ਤੇ ਪੂਰੇ ਸਬਰ ਨਾਲ ਪਕਾਉਣਾ, ਕਿਉਂਕਿ ਇਹਨੂੰ ਪੱਕਣ ਤੇ ਲਗਭਗ 20 ਮਿੰਟ ਲੱਗ ਜਾਂਦੇ ਆ। ਆਪਾਂ 250 ਗ੍ਰਾਮ ਹੀ ਇਹ ਕੱਚੀ ਹਲਦੀ ਲਈ ਸੀ। ਜਦੋਂ ਤੁਸੀਂ ਇਹਨੂੰ ਪਕਾਉਣਾ ਤੇ ਲਗਾਤਾਰ ਹੀ ਕੜਛੀ ਜਾਂ ਚਮਚ ਨੂੰ ਹਿਲਾਉਣਾ, ਕਿਉਂਕਿ ਇਹ ਪੈਨ ਦੇ ਨੀਚੇ ਲੱਗ ਜਾਂਦੀ ਹੈ। ਇੱਥੇ ਤੁਸੀਂ ਨੌਨ ਸਟਿਕ ਪੈਨ ਵੀ ਯੂਜ਼ ਕਰ ਸਕਦੇ ਹੋ। ਤੇ ਜਦੋਂ ਇਹ ਬਣ ਗਈ, ਇਹਦੀ ਇੱਕੋ ਹੀ ਨਿਸ਼ਾਨੀ ਹੈ, ਇਹ ਪੈਨ ਨੂੰ ਆਪਣੇ ਆਪ ਹੀ ਛੱਡ ਜੂਗੀ, ਕਲਰ ਵਗੈਰਾ ਚੇਂਜ ਕਰ ਲੂਗੀ ਤੇ ਵਧੀਆ ਜਿਹੀ ਖੁਸ਼ਬੂ ਦੇਊਗੀ। ਦੇਖੋ, ਸਭ ਕੁਝ ਇਹਦਾ ਚੇਂਜ ਹੋ ਗਿਆ ਤੇ ਪੈਨ ਨੂੰ ਵੀ ਇਹਨੇ ਛੱਡਤਾ। ਤੇ ਹੁਣ ਆਪਾਂ ਇਹ ਸਾਰੀ ਹਲਦੀ ਹੈ ਜਿਹੜੀ ਕੱਢ ਕੇ ਬਾਹਰ ਰੱਖ ਲਾਂਗੇ। ਫਿਰ ਉਸੇ ਪੈਨ ਦੇ ਵਿੱਚ ਆਪਾਂ ਇੱਕ ਚਮਚ ਭਰ ਕੇ ਪਾਵਾਂਗੇ ਜੀ ਦੇਸੀ ਘਿਓ ਦਾ। ਦੇਸੀ ਘਿਓ ਹੈ ਜਿਹੜਾ ਇਸ ਸਬਜ਼ੀ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਪੈਂਦਾ, ਕਿਉਂਕਿ ਸਬਜ਼ੀ ਹੈਲਥੀ ਵੀ ਬਣਦੀ ਹੈ ਤੇ ਟੇਸਟੀ ਵੀ ਬਣਦੀ ਹੈ। ਬਾਕੀ ਸਰਦੀ ਦਾ ਟਾਈਮ ਹੈ, ਇਸ ਟਾਈਮ ਵਿੱਚ ਘਿਓ ਨਹੀਂ ਖਾਧਾ ਤਾਂ ਫਿਰ ਕਦੋਂ ਖਾਧਾ? ਉਸ ਤੋਂ ਬਾਅਦ ਜੀ ਇਹਦੇ ਵਿੱਚ ਭੁੰਨਾਂਗੇ ਆਪਾਂ ਜੀਰਾ। ਜਦੋਂ ਜੀਰਾ ਭੁੰਜ ਗਿਆ ਤੇ ਫਿਰ ਆਪਾਂ ਪਾ ਦਾਂਗੇ ਜੀ ਵਿੱਚ ਪਿਆਜ਼। ਜਿਹੜੇ ਪਿਆਜ਼ ਆਪਾਂ ਬਰੀਕ ਤੇ ਲੰਬੇ ਕੱਟਣੇ ਆ, ਤੇ ਉਹ ਵੀ ਆਪਾਂ 200 ਗ੍ਰਾਮ ਦੇ ਲਗਭਗ ਕੱਟੇ ਹੈਗੇ। ਇੰਨੇ ਪਿਆਜ਼ ਤੁਸੀਂ ਜ਼ਰੂਰ ਪਾਇਓ 250 ਗ੍ਰਾਮ ਹਲਦੀ ਵਿੱਚ, ਤੇ ਇਹਦੇ ਨਾਲ ਸਬਜ਼ੀ ਟੇਸਟੀ ਬਣਦੀ ਹੈ। ਬਾਕੀ ਜਿਹੜਾ ਇਹਨਾਂ ਦਾ ਟੇਸਟ ਹੈ ਉਹ ਬੈਲੈਂਸ 'ਚ ਹੋ ਜਾਂਦਾ, ਨਾ ਜ਼ਿਆਦਾ ਉਹ ਤਿੱਖੀ ਲੱਗਦੀ ਹੈ, ਪਿਆਜ਼ ਥੋੜ੍ਹੇ ਜਿਹੇ ਮਿੱਠੇ ਹੁੰਦੇ ਹੈ, ਸਬਜ਼ੀ ਵਧੀਆ ਬਣਦੀ ਹੈ। ਫਿਰ ਦੋ ਤਿੰਨ ਪਾਵਾਂਗੇ ਹਰੀਆਂ ਮਿਰਚਾਂ ਬਿਲਕੁਲ ਬਰੀਕ ਕੱਟ ਕੇ, ਤੇ ਹੌਲੀ ਹੌਲੀ ਇਹਨੂੰ ਹਿਲਾਉਂਦੇ ਰਵਾਂਗੇ। ਪੂਰੀ ਸਬਜ਼ੀ ਵਿੱਚ ਗੈਸ ਦੀ ਫਲੇਮ ਹੈ ਮੀਡੀਅਮ ਟੂ ਸਲੋ ਹੀ ਰੱਖਣੀ ਹੈ। ਜਿੰਨੀ ਹੌਲੀ ਪਕਾਓਗੇ ਓਨੀ ਜ਼ਿਆਦਾ ਟੇਸਟੀ ਪੱਕੂਗੀ।
ਜਦੋਂ ਹੀ ਪਿਆਜ਼ ਪੱਕ ਗਏ, ਉਸ ਤੋਂ ਬਾਅਦ ਵਿੱਚ ਪਾ ਦਿਓ ਟਮਾਟਰ ਤੇ ਇਹਨੂੰ ਵੀ ਬਣਨ ਲਈ ਰੱਖ ਦਿਓ। ਇਹ ਪੂਰੀ ਸਬਜ਼ੀ ਹੈ ਜਿਹੜੀ 40 ਤੋਂ 45 ਮਿੰਟਾਂ ਦੇ ਵਿੱਚ ਤਿਆਰ ਹੁੰਦੀ ਹੈ, ਪਰ ਉਦੋਂ ਬਾਅਦ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ, ਜਦੋਂ ਤੁਸੀਂ ਇੱਕ ਵਾਰੀ ਖਾ ਲਈ ਤਾਂ ਇਹਨੂੰ ਹਫਤੇ ਵਿੱਚ ਇੱਕ ਵਾਰ ਜ਼ਰੂਰ ਬਣਾਇਆ ਕਰੋਗੇ। ਫਿਰ ਲਏ ਜੀ ਆਪਾਂ 3-4 ਚਮਚ ਦਹੀਂ ਦੇ। ਦਹੀਂ ਤੁਹਾਡਾ ਬਿਲਕੁਲ ਖੱਟਾ ਨਹੀਂ ਹੋਣਾ ਚਾਹੀਦਾ। ਉਸ ਤੋਂ ਬਾਅਦ ਇਹਦੇ ਵਿੱਚ ਪਾਇਓ ਰੰਗ ਵਾਲੀ ਮਿਰਚ, ਥੋੜੀ ਜਿਹੀ ਪਾਵਾਂਗੇ ਤਿੱਖੀ ਮਿਰਚ, ਫਿਰ ਪਾਵਾਂਗੇ ਧਨੀਆ ਪਾਊਡਰ। ਮਸਾਲਾ ਵਗੈਰਾ ਇਹਦੇ ਵਿੱਚ ਆਪਾਂ ਬਿਲਕੁਲ ਯੂਜ਼ ਨਹੀਂ ਕਰਾਂਗੇ, ਨਾ ਹੀ ਆਪਾਂ ਇੱਥੇ ਇਹਦੇ ਵਿੱਚ ਨਮਕ ਪਾਵਾਂਗੇ। ਉਸ ਤੋਂ ਬਾਅਦ ਜੀ ਆਪਣੇ ਪਿਆਜ਼ ਤੇ ਟਮਾਟਰ ਬਣ ਗਏ ਤੇ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਦਹੀਂ ਵਾਲਾ ਜਿਹੜਾ ਆਪਣਾ ਬੈਟਰ ਹੈ ਆਪਾਂ ਤਿਆਰ ਕੀਤਾ, ਉਹ ਇਹਦੇ ਵਿੱਚ ਮਿਕਸ ਕਰ ਦਾਂਗੇ। ਹੌਲੀ ਹੌਲੀ ਇਹਨੂੰ ਪਕਾਈ ਜਾਵਾਂਗੇ। ਜਦੋਂ ਤੱਕ ਇਹ ਮਸਾਲਾ ਨਹੀਂ ਪੱਕਦਾ, ਤੁਸੀਂ ਇਹਨੂੰ ਨਾਲ ਨਾਲ ਹਿਲਾਉਂਦੇ ਰਹਿਣਾ। ਤੇ ਇੱਥੇ ਦਹੀਂ ਦਾ ਜਿਹੜਾ ਵੀ ਥੋੜਾ ਜਿਹਾ ਪਾਣੀ ਇਹ ਛੱਡੂਗਾ ਤੇ ਉਹ ਤੁਸੀਂ ਬਿਲਕੁਲ ਵਿੱਚ ਰਹਿਣ ਨਹੀਂ ਦੇਣਾ, ਪੂਰਾ ਇਹਨੂੰ ਸੁਕਾ ਦੇਣਾ ਹੈਗਾ। ਕੱਚੀ ਹਲਦੀ ਦੀ ਸਬਜ਼ੀ ਤੁਹਾਨੂੰ ਕਿਹੋ ਜਿਹੀ ਲੱਗ ਰਹੀ ਹੈ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ। ਉਸ ਤੋਂ ਬਾਅਦ ਜੀ ਜਦੋਂ ਇਹ ਪੱਕ ਗਿਆ, ਇਹਦੇ ਵਿੱਚ ਮਿਕਸ ਕਰ ਦਾਂਗੇ ਆਪਾਂ ਤਿਆਰ ਕੀਤੀ ਹੋਈ ਹਲਦੀ, ਜਿਹਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਪਕਾ ਲਿਆ ਸੀ। ਹੌਲੀ ਹੌਲੀ ਇਹਨੂੰ ਵਿੱਚ ਮਿਕਸ ਕਰ ਦਿਓ। ਇੱਥੇ ਹੀ ਇਹਦੀ ਖੁਸ਼ਬੂ ਹੈ ਜਿਹੜੀ ਬੜੀ ਸੋਹਣੀ ਆਉਣ ਲੱਗੀ। ਬਿਲਕੁਲ ਨਹੀਂ ਲੱਗਦਾ ਕਿ ਘਰ ਦੇ ਵਿੱਚ ਕੋਈ ਅਲੱਗ ਜੀ ਸਬਜ਼ੀ ਬਣੀ ਹੈ। ਆਮ ਸਬਜ਼ੀਆਂ ਵਾਂਗੂ ਹੀ ਇਹਦਾ ਵਧੀਆ ਟੇਸਟ ਹੋਊਗਾ, ਜ਼ਿਆਦਾ ਤਿੱਖੀ ਵੀ ਨਹੀਂ ਲੱਗਣੀ। ਉਸ ਤੋਂ ਬਾਅਦ ਜੀ ਇਹਦੇ ਵਿੱਚ ਪਾਏ ਆਪਾਂ ਉਬਲੇ ਹੋਏ ਮਟਰ। ਇੱਥੇ ਤੁਸੀਂ ਫਰੋਜ਼ਨ ਮਟਰ ਵੀ ਯੂਜ਼ ਕਰ ਸਕਦੇ ਹੋ, ਪਰ ਅੱਜ ਕੱਲ੍ਹ ਤਾਜ਼ੇ ਮਟਰ ਆਏ ਹੋਏ ਆ ਤਾਂ ਉਹੀ ਲੈ ਕੇ ਉਬਾਲ ਲਿਓ। ਥੋੜਾ ਜਿਹਾ ਬਿਲਕੁਲ ਪਾ ਦਿਓ ਜੀ ਵਿੱਚ ਪਾਣੀ, ਉਸ ਤੋਂ ਬਾਅਦ ਇਹਨੂੰ ਮਿਕਸ ਕਰ ਦਿਓ। ਤੇ ਹੁਣ ਆਪਣਾ ਰਹਿ ਗਿਆ ਜੀ ਜ਼ਰੂਰੀ ਇਹਦੇ ਵਿੱਚ ਪਾਉਣਾ ਨਮਕ, ਜਿਹੜਾ ਆਪਾਂ ਹਜੇ ਤੱਕ ਨਹੀਂ ਪਾਇਆ ਸੀ। ਸਬਜ਼ੀ ਦੇ ਹਿਸਾਬ ਨਾਲ ਹੁਣ ਤੁਸੀਂ ਇਹਦੇ ਵਿੱਚ ਨਮਕ ਪਾਇਓ। ਆਪਾਂ ਇਹਦੇ ਵਿੱਚ ਸੈਂਧਾ ਨਮਕ ਯੂਜ਼ ਕੀਤਾ, ਤੁਸੀਂ ਜਿਹੜਾ ਮਰਜ਼ੀ ਪਾ ਲਿਓ। ਤੇ ਇਹਨੂੰ ਫੇਰ ਚੰਗੀ ਤਰ੍ਹਾਂ ਮਿਕਸ ਕਰ ਲਿਓ। ਤੇ ਉਸ ਤੋਂ ਬਾਅਦ ਜੀ ਇੱਥੇ 1 ਤੋਂ 1.5 ਮਿੰਟ ਤੱਕ ਸਬਜ਼ੀ ਨੂੰ ਸਲੋ ਫਲੇਮ ਤੇ ਪਕਾਇਓ। ਚਾਹੇ ਤੁਸੀਂ ਇਹਨੂੰ ਢੱਕ ਕੇ ਪਕਾ ਲਿਓ ਤੇ ਚਾਹੇ ਤੁਸੀਂ ਇਸੇ ਤਰੀਕੇ ਨਾਲ ਹੀ ਪਕਾ ਲਿਓ, ਕਿਉਂਕਿ ਮਟਰ ਤਾਂ ਆਪਣੇ ਜਿਹੜੇ ਹੈਗੇ ਆ ਉਹ ਬਿਲਕੁਲ ਉਬਲੇ ਹੋਏ ਹੈਗੇ, ਪਰ ਆਪਾਂ ਜਿਹੜਾ ਵੀ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਇਆ, ਉਹਨੂੰ ਚੰਗੀ ਤਰ੍ਹਾਂ ਸੁਕਾ ਲੈਣਾ ਤਾਂ ਕਿ ਸਬਜ਼ੀ ਹੈ ਜਿਹੜੀ ਆਪਣੀ ਵਧੀਆ ਤਿਆਰ ਹੋ ਜੇ। ਤੇ ਆਪਣੀ ਇਹ ਕੱਚੀ ਹਲਦੀ ਦੀ ਸਬਜ਼ੀ ਜਿਹੜੀ ਤਿਆਰ ਹੋ ਗਈ। ਤੇ ਫਿਰ ਜਿਹੜੇ ਵੀ ਆਪਾਂ ਕਾਜੂ ਬਦਾਮ ਕੀਤੇ ਸੀ ਫਰਾਈ, ਇਹਦੇ ਉੱਪਰ ਪਾ ਦਾਂਗੇ। ਪਰ ਇਹ ਆਪਸ਼ਨਲ ਹੈ, ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ, ਪਰ ਪਾਇਓ, ਬੜੀ ਵਧੀਆ ਸਬਜ਼ੀ ਲੱਗਦੀ ਹੈ ਤੇ ਬਾਕੀ ਟੇਸਟੀ ਵੀ ਬਣਦੀ ਹੈ। ਤੇ ਆਪਾਂ ਜੀ ਇੱਕ ਸਬਜ਼ੀ ਕਰ ਲਈ ਤਿਆਰ। ਹੁਣ ਜਲਦੀ ਤੋਂ ਜਲਦੀ ਤੁਸੀਂ ਜੇ ਚੈਨਲ ਨੂੰ ਹਜੇ ਤੱਕ ਫੋਲੋ ਨਹੀਂ ਕੀਤਾ ਤੇ YouTube ਤੇ ਲਿੰਕ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜਲਦੀ ਕਰੋ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਸਰਦੀ ਦਾ ਮੌਸਮ ਹੈ ਤੇ ਇਹ ਜੀ ਵਧੀਆ ਜੀ ਸਬਜ਼ੀ ਬਣਾ ਕੇ ਹੁਣ ਜਲਦੀ ਤੋਂ ਜਲਦੀ ਖਾਇਓ।
ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੀ ਸਬਜ਼ੀ ਹੈ ਜਿਹੜੀ ਉਹ ਕਿਹੋ ਜਿਹੀ ਬਣੀ। ਬਾਕੀ ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਗੱਲਾਂ ਜਿਨ੍ਹਾਂ ਦਾ ਤੁਸੀਂ ਧਿਆਨ ਰੱਖਣਾ, ਸਬਜ਼ੀ ਬੜੀ ਟੇਸਟੀ ਬਣੂਗੀ। ਇੱਕ ਵਾਰੀ ਮੈਂ ਦੁਬਾਰਾ ਸਾਰੀਆਂ ਗੱਲਾਂ ਰਿਪੀਟ ਕਰਦੀ ਹਾਂ ਕਿ ਸਬਜ਼ੀ ਹੈ ਜਿਹੜੀ ਉਹ ਦੇਸੀ ਘਿਓ ਦੇ ਵਿੱਚ ਹੀ ਬਣਾਇਓ। ਜਿਨ੍ਹਾਂ ਨੂੰ ਇੰਝ ਲੱਗਦਾ ਕਿ ਘਿਓ ਜ਼ਿਆਦਾ ਤਾਂ ਬਈ ਉਹ ਸਬਜ਼ੀ ਫਿਰ ਉਹਨਾਂ ਦੀ ਆਪਣੇ ਹਿਸਾਬ ਨਾਲ ਬਣੂਗੀ। ਉਸ ਤੋਂ ਬਾਅਦ ਜੀ ਤੁਸੀਂ ਇਹਨੂੰ ਜਦੋਂ ਹੀ ਹਲਦੀ ਨੂੰ ਭੁੰਨੋਗੇ, ਇਹਦੇ ਵਿੱਚ ਪਕਾਓਗੇ, ਤਾਂ ਉਹਨੂੰ ਨਾਲ ਨਾਲ ਹਿਲਾਉਂਦੇ ਰਹਿਣਾ, ਕਿਉਂਕਿ ਇਹ ਪੈਨ ਦੇ ਨਾਲ ਚਿਪਕ ਜਾਂਦੀ ਹੈ। ਤੇ ਪਰ ਤੁਸੀਂ ਇਹਦੇ ਲਈ ਨੌਨ ਸਟਿਕ ਪੈਨ ਵੀ ਯੂਜ਼ ਕਰ ਸਕਦੇ ਹੋ। ਉਸ ਤੋਂ ਬਾਅਦ ਇਹਦੇ ਵਿੱਚ ਡਰਾਈ ਫਰੂਟ ਹੈ ਜਿਹੜੇ ਤੁਸੀਂ ਪਾਏ ਹੈ, ਉਹਦੇ ਨਾਲ ਟੇਸਟ ਵਧੀਆ ਆਉਂਦਾ। ਤੁਸੀਂ ਚਾਹੋ ਤਾਂ ਉਹਨੂੰ ਸਕਿਪ ਕਰ ਸਕਦੇ ਹੋ। ਤੇ ਜਿੰਨੀ ਤੁਹਾਡੀ ਹਲਦੀ ਹੈ ਬਸ ਉਸ ਤੋਂ ਥੋੜ੍ਹੇ ਜਿਹੇ ਘੱਟ ਹੀ ਤੁਸੀਂ ਪਿਆਜ਼ ਪਾਇਓ ਤੇ ਮਟਰ ਤੁਸੀਂ ਇਹਦੇ ਵਿੱਚ ਜ਼ਰੂਰ ਮਿਕਸ ਕਰਿਓ, ਕਿਉਂਕਿ ਇਹਦੇ ਨਾਲ ਬੜੀ ਵਧੀਆ ਸਬਜ਼ੀ ਦੇਖਣ ਵਿੱਚ ਲੱਗਦੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।